ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਸੀਂ ਦੇਖ ਰਹੇ ਹੋ Punjab Educational Youth ਦਾ ਅਫੀਸ਼ੀਅਲ YouTube channel. ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰਨ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਵੀਡੀਓ। ਇਹ video P S P C L clerk, P P S C ਨਾਇਬ ਤਹਿਸੀਲਦਾਰ, Punjab police, P triple S B clerk, Punjab ਪਟਵਾਰੀ, ਐਕਸਾਈਜ਼ ਇੰਸਪੈਕਟਰ ਜਾਂ ਫਿਰ ਕੋਈ ਵੀ ਪੰਜਾਬ ਸਟੇਟ ਐਗਜ਼ਾਮ ਹੋਵੇ, ਇਹ ਹਰ ਇੱਕ ਐਗਜ਼ਾਮ ਦੇ ਵਿੱਚ ਪੁੱਛੇ ਜਾਣ ਵਾਲੇ ਐਮ ਸੀ ਕਿਊਜ਼ ਨੂੰ ਕਵਰ ਕਰਦੀ ਹੈ। ਹਾਂਜੀ, ਆਪਾਂ ਸ਼ੁਰੂ ਕੀਤਾ ਸੀ ਜੀ ਪੰਜਾਬੀ ਅਤੇ ਉਪਭਾਸ਼ਾਵਾਂ ਬਾਰੇ। ਆਪਾਂ ਪਾਰਟ ਵਨ ਅਤੇ ਟੂ ਦੇ ਵਿੱਚ ਪੰਜਾਬੀ ਭਾਸ਼ਾ ਬਾਰੇ ਪੜ੍ਹ ਲਿਆ ਸੀ ਅਤੇ ਕੁਝ ਉਪਭਾਸ਼ਾਵਾਂ ਨੂੰ ਵੀ ਡਿਸਕਸ ਕੀਤਾ ਸੀ, ਜੋ ਕਿ ਸਨ ਮਾਝੀ, ਦੁਆਬੀ, ਮਲਵਈ ਅਤੇ ਪੁਆਧੀ। ਅੱਜ ਪਾਰਟ ਤਿੰਨ ਦੇ ਵਿੱਚ ਤਿੰਨ ਉਪਭਾਸ਼ਾਵਾਂ ਦੇ ਬਾਰੇ ਹੋਰ ਪੜ੍ਹਾਂਗੇ, ਜੋ ਕਿ ਹਨ ਡੋਗਰੀ, ਮੁਲਤਾਨੀ ਤੇ ਪੋਠੋਹਾਰੀ। ਚਲੋ ਆਓ ਆਪਾਂ ਵਨ ਬਾਏ ਵਨ ਕਰਕੇ ਇਹਨਾਂ ਉਪਭਾਸ਼ਾਵਾਂ ਦੇ ਬਾਰੇ ਪੜ੍ਹਦੇ ਹਾਂ। ਹਾਂਜੀ, ਉਪਭਾਸ਼ਾ ਹੈਗੀ ਆ ਡੋਗਰੀ। ਡੋਗਰ ਦਾ ਅਰਥ ਹੈ ਪਹਾੜ। ਇਹ ਬੋਲੀ ਪੰਜਾਬ ਦੇ ਨਾਲ ਦੇ ਪਹਾੜੀ ਇਲਾਕਿਆਂ ਦੇ ਵਿੱਚ ਵਰਤੀ ਜਾਂਦੀ ਹੈ। ਕੁੱਲੂ, ਕਾਂਗੜਾ, ਸ਼ਿਮਲਾ, ਜੰਮੂ ਤੇ ਸਿਆਲਕੋਟ ਦੇ ਪਹਾੜੀ ਇਲਾਕੇ ਇਸ ਦੇ ਘੇਰੇ ਦੇ ਵਿੱਚ ਆਉਂਦੇ ਨੇ। ਇਹ ਪੋਠੋਹਾਰੀ ਨਾਲ ਮੇਲ ਖਾਂਦੀ ਹੈ। ਮਿੱਗੀ ਤੁੱਗੀ ਇੱਥੇ ਵੀ ਵਰਤਦੇ ਹਨ। ਕਿਰਿਆ ਦੇ ਵਿੱਚ ਦੇ ਦੀ ਵਰਤੋਂ ਵਾਧੂ ਕਰਦੇ ਹਨ, ਜਿਵੇਂ ਗਏ ਨੂੰ ਗਏ ਦੇ ਨੇ। ਸੀ ਜਾਂ ਸਾ ਦੀ ਥਾਂ ਥੱਥਾ ਸ਼ਬਦ ਵਰਤ ਕੇ ਇਸ ਵਾਕਾਂ ਦੇ ਰੂਪ ਨੂੰ ਬਦਲਦੇ ਹਨ, ਜਿਵੇਂ ਕਹਿ ਛੱਡਿਆ ਸੀ ਨੂੰ ਗਲਾਈ ਛੋੜਿਆ ਥਾ ਬੋਲਣਗੇ। ਏ ਦੀ ਵਰਤੋਂ ਆਮ ਕਰਦੇ ਹਨ, ਜਿਵੇਂ ਸੋਹੀਏ ਬਾਪੂਏ ਦੀ। ਅਗਲੀ ਉਪਭਾਸ਼ਾ ਹੈਗੀ ਹੈ ਮੁਲਤਾਨੀ। ਪੁਰਾਤਨ ਪੰਜਾਬ ਦਾ ਬਹੁਤ ਸਾਹਿਤ ਮੁਲਤਾਨੀ ਦੇ ਵਿੱਚ ਪ੍ਰਾਪਤ ਹੈਗਾ। ਮੁਲਤਾਨੀ ਜ਼ਿਲ੍ਹਾ ਮੁਲਤਾਨ ਦੀਆਂ ਤਹਿਸੀਲਾਂ ਮੁਲਤਾਨ, ਸ਼ੁਜਾਬਾਦ ਤੇ ਲੋਧਰਾ ਅਤੇ ਮੁਜ਼ੱਫਰਗੜ੍ਹ ਦੇ ਜ਼ਿਲ੍ਹੇ ਵਿੱਚ ਬੋਲੀ ਜਾਂਦੀ ਹੈ। ਬਹਾਵਲਪੁਰ ਦੀ ਬੋਲੀ ਬਹੁਤੀ ਮੁਲਤਾਨੀ ਹੈਗੀ ਹੈ। ਕਈ ਇਸ ਨੂੰ ਸਰਾਇਕੀ ਵੀ ਕਹਿੰਦੇ ਹਨ। ਇਸੇ ਤਰ੍ਹਾਂ ਡੇਰਾ ਗਾਜ਼ੀ ਖਾਨ ਦੀ ਬੋਲੀ ਵੀ ਮੁਲਤਾਨੀ ਹੀ ਕਹੀ ਜਾ ਸਕਦੀ ਹੈ, ਭਾਵੇਂ ਇਸ ਨੂੰ ਡੇਰਾ ਜਾਤੀ ਕਹਿ ਕੇ ਵੱਖ ਕਰਨ ਦਾ ਯਤਨ ਕੀਤਾ ਗਿਆ ਹੈਗਾ। ਕਿਰਿਆ ਦਾ ਭਵਿੱਖ ਰੂਪ ਬਾਰ ਦੀ ਬੋਲੀ ਵਾਲਾ ਹੀ ਹੈ, ਭਾਵ ਜਾਸੀ, ਖਾਸੀ, ਰਹਿਸੀ ਆਦਿ, ਪਰ ਭੂਤਕਾਲ ਦੇ ਵਿੱਚ ਆਹਾ ਦੀ ਥਾਂ ਹਾਈ ਸੁਣਿਆ ਜਾਏਗਾ। ਇਸੇ ਤਰ੍ਹਾਂ ਚੱਲਣਾ ਨੂੰ ਜੁਲਣਾ ਅਤੇ ਵੈਂਡਾ ਤੈਂਡਾ ਘਿੰਨ ਆਦਿ ਇਸ ਦੀ ਪਛਾਣ ਦੇ ਪ੍ਰਸਿੱਧ ਬੋਲ ਹੈਗੇ ਆ। ਇਸ ਤੋਂ ਬਾਅਦ ਲਾਸਟ ਅਤੇ ਅਗਲੀ ਉਪਭਾਸ਼ਾ ਹੈਗੀ ਆ ਪੋਠੋਹਾਰੀ। ਇਹ ਬੋਲੀ ਰਾਵਲਪਿੰਡੀ, ਕੈਬਲਪੁਰ ਯਾਨੀ ਕਿ ਅਟਕ, ਜਿਹਲਮ ਦੀ ਸੂਹਾ ਨਦੀ ਦੇ ਆਰ ਪਾਰ ਤੇ ਆਰ ਪਾਰ ਦੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਇਲਾਕੇ ਮੀਰਪੁਰ ਦੇ ਵਿੱਚ ਬੋਲੀ ਜਾਂਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਇਹ ਇਲਾਕਾ ਜਿਹੜਾ ਉਹ ਵਿੱਦਿਆ ਦਾ ਕੇਂਦਰ ਰਿਹਾ। ਤਕਸ਼ਿਲਾ ਇੱਥੇ ਹੀ ਸਥਾਪਿਤ ਸੀ ਅਤੇ ਵਿੱਚੋਂ ਕੁਝ ਸਮਾਂ ਪਛੜਿਆ ਰਹਿ ਕੇ ਨਵੀਨ ਯੁੱਗ ਵਿੱਚ ਇਸ ਇਲਾਕੇ ਨੇ ਚੋਖੇ ਸਾਹਿਤਕਾਰਾਂ ਨੂੰ ਜਿਹੜਾ ਉਹ ਜਨਮ ਦਿੱਤਾ। ਮੈਂਡਾ, ਤੈਂਡਾ ਅਤੇ ਘਿੰਨ ਵੰਝ ਦੇ ਬੋਲ ਇਸ ਦੇ ਮੁਲਤਾਨੀ ਉਪਭਾਸ਼ਾ ਦੇ ਨਾਲ ਹੀ ਮਿਲਦੇ ਜੁਲਦੇ ਹੈ। ਇਸ ਉਪਬੋਲੀ ਦੇ ਵਿੱਚ ਮਿੱਗੀ ਤੁੱਗੀ ਦੇ ਨਾਲ ਲਾਵਾਂ ਦੀ ਥਾਂ ਦੁਲਾਵਾਂ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ, ਜਿਵੇਂ ਕਿਸ ਕੈ, ਕੈ ਕੈ ਪਿਆ ਕਰੋਨਾ ਆਦਿ। ਇਸ ਤਰ੍ਹਾਂ ਕਿੱਥੇ ਨੂੰ ਕੁੱਥੇ ਅਤੇ ਸਾਡੇ ਦੀ ਥਾਂ ਅਸਾਂ ਨੇ ਇਸ ਤਰੀਕੇ ਦੇ ਨਾਲ ਬੋਲਦੇ ਹੈ। ਈੜੀ ਦੀ ਥਾਂ ਹਾਹੇ ਸ਼ਬਦ ਦੀ ਹਾਹੇ ਅੱਖਰ ਦੀ ਵਰਤੋਂ ਆਮ ਹੀ ਕੀਤੀ ਜਾਂਦੀ ਹੈ, ਜਿਵੇਂ ਇਸ ਦੀ ਥਾਂ ਹਿਸ ਅਤੇ ਇਹ ਦੀ ਥਾਂ ਹੇਹ। ਇਹ ਸਨ ਜੀ ਪੰਜਾਬੀ ਅਤੇ ਉਹਨਾਂ ਦੀਆਂ ਉਪਭਾਸ਼ਾਵਾਂ। I hope ਤੁਹਾਨੂੰ ਇਸ ਵੀਡੀਓਜ਼ ਦੇ ਤਿੰਨਾਂ ਪਾਰਟਸ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਪੰਜਾਬ ਐਜੂਕੇਸ਼ਨਲ ਯੂਥ ਦਾ ਮਕਸਦ ਹਮੇਸ਼ਾ ਕੋਸ਼ਿਸ਼ਾਂ ਕਰਦੇ ਰਹਿਣਾ। ਤਾਂ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਨਵੇਂ ਟੌਪਿਕ ਤੇ ਨਵੀਂ ਵੀਡੀਓ ਦੇ ਨਾਲ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।